ਨਗਰ ਨਿਗਮ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਭਾਲ ਕੀਤੀ ਜਾ ਰਹੀ ਸੀਗੀ, ਜਿਹੜੀ ਕਿ ਇੱਕ ਕਮੇਟੀ ਗਠਿਤ ਕੀਤੀ ਗਈ, ਜਿਹਦੇ ਵਿੱਚ ਕਿ ਸਾਡੇ ਆਫੀਸਰ ਸਾਹਿਬਾਨ ਨੇ ਜਗ੍ਹਾਵਾਂ ਲੱਭ ਲਈਆਂ ਹੈ। ਹੁਣ ਉਹ ਜਗ੍ਹਾਵਾਂ ਫਾਈਨਲ ਕਰਨ ਵਾਸਤੇ ਅਸੀਂ ਹਾਊਸ ਦੀ ਮੀਟਿੰਗ ਕਰਾਉਣੀ ਹੈਗੀ ਆ, ਉਹਦੇ ਵਿੱਚ ਉਹ ਫਾਈਨਲ ਹੋ ਜਾਏਗਾ ਤੇ ਇਹ ਸਮੱਸਿਆ ਜਿਹੜੀ ਪਿਛਲੇ ਕਈ ਸਾਲਾਂ ਤੋਂ ਹੈ, ਕੂੜੇ ਦੀ ਡੰਪ ਦੀ ਸਮੱਸਿਆ, ਉਹ ਸਾਡੇ ਕੋਲ ਜਗ੍ਹਾ ਆ ਜਾਏਗੀ।
ਤੇ ਮੈਡਮ, ਜਿਹੜੀ ਕਿ ਹਾਊਸ ਦੀ ਮੀਟਿੰਗ ਹਾਲੇ ਤੱਕ ਕਿਉਂ ਨਹੀਂ ਹੋ ਰਹੀ ਹੈ?
ਹਾਊਸ ਦੀ ਮੀਟਿੰਗ ਦਾ ਪਿਛਲੇ ਕਈ ਟਾਈਮ ਤੋਂ ਮੇਅਰ ਸਾਹਿਬ ਦੇ ਨਾਲ ਗੱਲ ਚੱਲ ਰਹੀ ਹੈਗੀ ਆ ਤੇ ਜਿੱਦਾਂ ਹੀ ਉਹ ਸਮੇਂ ਦਿੰਦੇ ਹੈਗੇ ਆ, ਅਸੀਂ ਹਾਊਸ ਦੀ ਮੀਟਿੰਗ ਕਰ ਦੇਣੀ ਹੈ।
ਮੈਡਮ, ਤੁਹਾਨੂੰ ਲੱਗਦਾ ਕਿ ਜਿਹੜੀ ਕਿ ਇਹ ਸਮੱਸਿਆ ਨੂੰ ਹੁਣ ਜਲਦੀ ਹੱਲ ਕੀਤਾ ਜਾਊਗਾ? ਕੋਈ ਰਾਜਨੀਤਿਕ
ਬਿਲਕੁਲ ਜੀ, ਮੇਰੀ ਕੋਸ਼ਿਸ਼ ਇਹੀ ਹੈ ਕਿਉਂਕਿ ਸਭ ਤੋਂ ਜ਼ਿਆਦਾ ਮੇਜਰ ਸਮੱਸਿਆ ਇੱਥੇ ਇਹੀ ਆਉਂਦੀ ਕਿ ਡੰਪ ਕਿੱਥੇ ਕਰਨਾ ਹੈ ਕੂੜਾ ਔਰ ਕਿੱਥੇ ਸੋਲਿਡ ਵੇਸਟ ਮੈਨੇਜਮੈਂਟ ਹੋਣੀ ਹੈ। ਹੁਣ ਸੋਲਿਡ ਵੇਸਟ ਮੈਨੇਜਮੈਂਟ ਕਰਕੇ ਅਸੀਂ ਜਗ੍ਹਾ ਦੀ ਭਾਲ ਕਰ ਲਈ ਹੈਗੀ ਆ, ਜਿਹੜਾ ਕਿ ਜਲਦੀ ਹੀ ਇਸ ਸਿਟੀ ਦੇ ਸਿਟੀਜ਼ਨ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਲਦੀ ਹੀ ਇਸ ਸਮੱਸਿਆ ਤੋਂ ਨਿਜਾਤ ਦੇਵਾਂਗੇ।
ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਜਗ੍ਹਾ ਬਿਲਕੁਲ ਲੈਣੀ ਚਾਹੀਦੀ ਹੈ ਕੂੜਾ ਰੱਖਣ ਲਈ, ਪਰ ਜੋ NGT ਦੀਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਹਨਾਂ ਮੁਤਾਬਕ ਕਿਤੇ ਵੀ ਕੂੜੇ ਦੇ ਪਹਾੜ ਇਕੱਠੇ ਨਹੀਂ ਕੀਤੇ ਜਾ ਸਕਦੇ। ਕੂੜਾ ਘਰਾਂ ਤੋਂ ਚੱਕਿਆ ਜਾਣਾ, ਕਿ ਉਹ ਕਾਰਪੋਰੇਸ਼ਨ ਹੋਵੇ ਜਾਂ ਕੌਂਸਲ ਹੋਵੇ, ਇਕੱਠਾ ਕਰਕੇ ਉਹਦੀ ਸੈਗਰੀਗੇਸ਼ਨ ਕੀਤੀ ਜਾ ਕੇ ਉਹਨੂੰ ਜਿਹੜਾ ਵਰਤੋਂ ਵਾਲਾ ਉਹਨੂੰ ਵਰਤੋਂ 'ਚ, ਜਿਹੜੀ ਕੋਈ ਚੀਜ਼ ਵੇਚਣ ਵਾਲੇ ਕੋਈ ਵੇਸਟ ਹੈ, ਸਾਰਾ ਕੁਝ ਵੱਖਰਾ ਕਰਨ ਦਾ ਸਿਸਟਮ ਹੋਣਾ ਚਾਹੀਦਾ। ਉਹਦੇ ਲਈ ਜਗ੍ਹਾ ਲੈਣੀ ਚਾਹੀਦੀ, ਜਿਹੜੀ ਜਗ੍ਹਾ ਕਿ ਜਿਹਦੀ ਕਿ ਅੱਜ ਤੋਂ ਸਾਰੇ ਨੂੰ ਪਹਿਲਾਂ ਕਪੂਰਥਲੇ 'ਚ ਤਕਰੀਬਨ 22-25 ਸਾਲ ਪਹਿਲਾਂ ਇਹ ਜਿਹੜਾ ਟਰੀਟਮੈਂਟ ਪਲਾਂਟ ਲੱਗਾ, ਉਹਦੇ ਨਾਲ ਜਗ੍ਹਾ ਸੀ, ਉੱਥੇ ਮਸ਼ੀਨਰੀ ਵੀ ਪਈ ਹੈ। ਉਸ ਜਗ੍ਹਾ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਕਬਜ਼ਾ ਕੀਤਾ ਹੋਇਆ। ਜਦੋਂ ਦਿਲ ਕਰ ਦਿੱਤਾ ਉਹਦੇ ਵਿੱਚ ਉੱਥੇ ਜਿੰਦਾ ਲਾ ਦਿੱਤਾ ਜਾਂਦਾ। ਉੱਥੇ ਪਿੱਟਾਂ ਬਣੀਆਂ ਹੋਈਆਂ ਜਿਹੜੀ ਕੂੜੇ ਨੂੰ ਵੱਖੋ ਵੱਖਰਾ ਕਰਕੇ ਰੱਖਣ ਲਈ, ਡਿਸਪੋਜ਼ਲ ਬਣ ਨੂੰ, ਉਹਨੂੰ ਤੋੜਿਆ ਗਿਆ। ਜਿਹੜੀ ਕਾਰਵਾਈ ਜਿਹੜੀ ਹੁਣ ਤੁਸੀਂ ਕਹੇ ਕਿ ਕਿਉਂ ਹਾਊਸ ਦੀ ਕਾਰਵਾਈ ਹੋਊ ਕਿ ਨਹੀਂ ਹੋਊ, ਉਹਦੇ ਲਈ ਨੀਅਤ ਚਾਹੀਦੀ ਹੈ ਕਪੂਰਥਲੇ ਨੂੰ ਸਾਫ਼ ਸੁਥਰਾ ਰੱਖਣ ਲਈ ਔਰ ਕਪੂਰਥਲੇ ਦੀ ਜਿਹੜੀ ਪ੍ਰੋਪਰ ਦਿੱਖ, ਜਿਹਨੂੰ ਕਹਿੰਦੇ ਅਸੀਂ ਸਿਟੀ ਆਫ ਪੈਲੇਸ ਜਾਂ ਪੈਰਿਸ, ਪੰਜਾਬ ਦਾ ਪੈਰਿਸ ਬਣਾਉਣਾ, ਉਹ ਬਣਾਉਣ ਲਈ ਨੀਅਤ ਚਾਹੀਦੀ, ਜੋ ਕਿ ਇੱਥੋਂ ਦੇ ਸਾਡੇ ਰਾਜਾ ਜੀ, ਨਵੇਂ ਰਾਜਾ ਜੀ ਰਾਣਾ ਗੁਰਜੀਤ ਸਿੰਘ ਜੀ ਦੀ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਦੇ MC ਸਾਹਿਬਾਨ ਨੇ ਉਹਨਾਂ ਦੀ ਵੀ ਨਹੀਂ, ਜਦ ਕਿ ਇਹ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਮੈਂ ਕਿੰਨੇ ਕੰਮ ਗਿਣਾ ਸਕਦਾ ਜਿਨ੍ਹਾਂ ਦੀ ਪ੍ਰਾਇਓਰਟੀ ਜਾਂ ਜਿਨ੍ਹਾਂ ਦੀ ਲੋੜ ਨਹੀਂ ਸੀ, ਉਹਨਾਂ ਤੇ ਜਿਹੜੇ ਪੈਸੇ ਆਏ ਉਹ ਫਜ਼ੂਲ ਖਰਚੀ ਕੀਤੀ ਗਈ, ਚਾਹੇ ਕਈ ਆ ਜਿਹੜਾ ਫੁੱਟਪਾਥ ਪੱਟ ਕੇ ਬਣਾਇਆ ਜਾ ਸਕਦਾ, ਹੋਰ ਇਹੋ ਜਿਹਾ ਕਿੰਨੇ ਕੰਮ ਗਿਣਾਏ ਜਾ ਸਕਦੇ ਜਿਹੜੇ ਕੰਮ ਵਾਲੇ ਕੰਮ ਸੀ। ਜਿਸ ਤਰ੍ਹਾਂ ਅੱਜ ਤੋਂ ਤਕਰੀਬਨ 3 ਸਾਲ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਪੈਸੇ ਜਿਹੜੇ ਆਏ ਸੀ 12-15 ਕਰੋੜ ਰੁਪਈਆ ਖੁਰਦ-ਬੁਰਦ ਕਰਨ ਲਈ 9 ਟਿਊਬਵੈੱਲ ਲਾਏ ਗਏ ਜਿਹੜੇ ਅੱਜ ਤੱਕ ਨਹੀਂ ਚੱਲੇ। ਉਹਨਾਂ ਦੇ ਜਿਹੜੇ ਐਸਟੀਮੇਟ ਪੈਣੇ ਚਾਹੀਦੇ ਸੀ ਹਾਊਸ ਦੇ ਵਿੱਚ, ਉਹਨਾਂ ਦੇ ਮਤੇ ਪੈਣੇ ਚਾਹੀਦੇ ਸੀ। ਇੰਨੀ ਗਰਮੀ ਹੁਣ ਤੋਂ ਬਾਰਿਸ਼ ਦਾ ਸੀਜ਼ਨ ਆ ਗਿਆ, ਲੋਕਾਂ ਨੂੰ ਕੁਛ ਰਾਹਤ ਆ, ਪਰ ਜਦੋਂ ਗਰਮੀ 'ਚ ਪਾਣੀ ਦੀ ਲੋੜ ਸੀ ਲੋਕੀ ਤਰਾਹ ਤਰਾਹ ਕਰਦੇ ਰਹੇ, ਉਹ ਪੰਪ ਨਹੀਂ ਚੱਲੇ। ਮੇਰੇ ਕਹਿਣ ਤੋਂ ਮੁਰਾਦ ਇਹ ਹੈ ਕਿ ਜਿਹੜੇ MC ਸਾਹਿਬਾਨ ਆ ਉਹ ਰਾਣਾ ਗੁਰਜੀਤ ਸਿੰਘ ਕੋਲੋਂ ਇੰਨਾ ਡਰਦੇ ਨੇ ਕਿ ਕੋਈ ਜੇ ਉਹ ਸਮੱਸਿਆ ਕਪੂਰਥਲੇ ਦੇ ਉਹਨਾਂ ਕੋਲ ਗੱਲ ਨਹੀਂ ਕਰਦੇ। ਔਰ ਪਰ ਮੈਂ ਗੱਲ ਕਵਾਂ ਕਿ ਲੋਕਾਂ ਨੂੰ ਹੁਣ ਇਹ ਕਪੂਰਥਲੇ ਦੇ ਵੋਟਰਾਂ ਤੋਂ, ਕਪੂਰਥਲੇ ਦੇ ਲੋਕਾਂ ਤੋਂ ਵੀ ਡਰਨਾ ਚਾਹੀਦਾ ਲੋਕਾਂ ਨੇ, ਨਹੀਂ ਤਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ 92 ਵਿਧਾਇਕ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ।